ਸਤਿ ਸ਼੍ਰੀ ਅਕਾਲ, ਪੰਜਾਬ ਅਪਡੇਟਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ। ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਚੰਡੀਗੜ੍ਹ ਵਿਖੇ ਮੀਡੀਆ ਨਾਲ ਮੁਖਾਤਿਬ ਹੁੰਦਿਆਂ ਉਹਨਾਂ ਕਿਹਾ ਹੈ ਕਿ ਪੀਐਮ ਮੋਦੀ ਦੇ ਪੰਜਾਬ ਦੌਰੇ ਤੇ ਉਹ ਪਹੁੰਚ ਰਹੇ ਨੇ, ਜਿਨ੍ਹਾਂ ਦਾ ਉਹ ਸਵਾਗਤ ਕਰਦੇ ਨੇ, ਉਹਨਾਂ ਦਾ ਧੰਨਵਾਦ ਕਰਦੇ ਨੇ। ਉਹਨਾਂ ਕਿਹਾ ਕਿ ਪਿਛਲੇ ਇੱਕ ਮਹੀਨੇ ਤੋਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਤੇ ਬਹੁਤ ਹੀ ਤਰਾਸਦੀ ਦੇ ਵਿੱਚ ਹੈ ਤੇ ਪੀਐਮ ਮੋਦੀ ਸਾਹਿਬ ਉਸ ਸਮੇਂ ਵਿਦੇਸ਼ਾਂ 'ਚ ਸੀ, ਉਹਨਾਂ ਨੂੰ ਲੱਗਦਾ ਸੀ ਕਿ ਉਹ ਵਿਦੇਸ਼ੀ ਦੌਰਾ ਛੱਡ ਕੇ ਆਉਣਗੇ, ਪਰ ਜੋ ਪ੍ਰਧਾਨ ਮੰਤਰੀ ਭਲਕੇ ਪੰਜਾਬ ਦੇ ਦੌਰੇ ਤੇ ਆ ਰਹੇ ਨੇ ਤੇ ਉਹਨਾਂ ਨੂੰ ਪੀਐਮ ਮੋਦੀ ਤੋਂ ਬਹੁਤ ਸਾਰੀਆਂ ਉਮੀਦਾਂ।
ਮਾਨਨੀय ਪ੍ਰਧਾਨ ਮੰਤਰੀ ਜੀ ਕੱਲ੍ਹ ਪੰਜਾਬ ਦੇ ਦੌਰੇ ਤੇ ਆ ਰਹੇ ਨੇ। ਅਤਿਥੀ ਦਿਓ ਭਵ, ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਹਾਂ, ਅਸੀਂ ਜੇ ਮਹਿਮਾਨ ਹੈ ਕੋਈ ਤਾਂ ਉਹਦਾ ਅੱਖਾਂ ਵਿਛਾ ਕੇ ਸਵਾਗਤ ਕਰਦੇ ਹਾਂ। ਸੋ ਅਸੀਂ ਪ੍ਰਧਾਨ ਮੰਤਰੀ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਵੀ ਕਰਦੇ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਆ ਰਹੇ ਨੇ। ਸੋ ਕੱਲ੍ਹ ਆ ਰਹੇ ਨੇ ਤਾਂ ਸਾਨੂੰ ਬੜੀਆਂ ਉਮੀਦਾਂ ਨੇ। ਇਸ ਤੋਂ ਪਹਿਲਾਂ ਵੀ ਸਾਡੇ ਪੰਜਾਬ ਦੇ ਬੀਜੇਪੀ ਦੇ ਆਗੂ ਸਾਹਿਬਾਨ, ਪ੍ਰਧਾਨ ਸਾਹਿਬਾਨ ਤੇ ਕੇਂਦਰ ਦੇ ਹੋਰ ਵਜ਼ੀਰ ਵੀ ਆਪਣੀ ਆਪਣੀ ਰਾਏ ਵੀ ਦਿੰਦੇ ਰਹੇ ਆ, ਚੰਗਾ ਮਾੜਾ ਵੀ ਕਹਿੰਦੇ ਰਹੇ ਆ। ਤੇ ਫਿਰ ਆਏ ਸ਼੍ਰੀ ਸ਼ਿਵਰਾਜ ਸਿੰਘ ਜੀ ਚੌਹਾਨ ਸਾਹਿਬ, ਉਹਨਾਂ ਤੋਂ ਸਾਨੂੰ ਬਹੁਤ ਵੱਡੀ ਉਮੀਦ ਸੀ, ਕਿਉਂਕਿ ਲੰਬਾ ਸਮਾਂ ਉਹ ਵੀਹ ਸਾਲਾਂ ਦੇ ਕਰੀਬ ਉਹ ਸੂਬੇ ਦੇ ਮੁੱਖ ਮੰਤਰੀ ਰਹੇ। ਉਹਨਾਂ ਨੂੰ ਬਤੌਰ ਮੁੱਖ ਮੰਤਰੀ ਬਹੁਤ ਤਕਲੀਫਾਂ ਦਾ ਪਤਾ ਸਟੇਟ ਦੀਆਂ ਦਾ, ਤੇ ਉਹ ਆਏ, ਇੱਥੇ ਰਹੇ ਤੇ ਜਦੋਂ ਪਾਣੀ ਦੇ ਵਿੱਚ ਜਾ ਕੇ ਉਹਨਾਂ ਤਕਲੀਫਾਂ ਸੁਣੀਆਂ ਤਾਂ ਸਾਨੂੰ ਬੜੀ ਉਮੀਦ ਹੋ ਗਈ ਸੀ। ਤੇ ਜ਼ਿੰਮੇਵਾਰ ਸੀਨੀਅਰ ਮੰਤਰੀ ਨੇ, ਸਾਨੂੰ ਇਹ ਸੀ ਕਿ ਸ਼ਾਇਦ ਜਾਂਦੇ ਜਾਂਦੇ ਕੋਈ ਨਾ ਕੋਈ ਗੱਲ ਪੰਜਾਬ ਦੇ ਲਈ ਕਰਕੇ ਜਾਣਗੇ, ਪੰਜਾਬ ਦੇ ਲਈ ਕੋਈ ਰਾਹਤ ਦੀ ਅਨਾਉਂਸਮੈਂਟ ਕਰਕੇ ਜਾਣਗੇ। ਪਰ ਉਹ ਜਾਂਦੇ ਇੱਕ ਨਵਾਂ ਫਾਰਮੂਲਾ ਦੇ ਗਏ ਸਾਨੂੰ। ਉਹਨਾਂ ਨੇ ਕਹਿਤਾ, ਕਹਿੰਦੇ ਜੀ ਮਾਈਨਿੰਗ ਹੋ ਗਈ ਤੇ ਮਾਈਨਿੰਗ ਦੇ ਕਰਕੇ ਹੜ੍ਹ ਆ ਗਏ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਐਗਰੀਕਲਚਰ ਸੈਕਟਰ ਦੇ ਵਿੱਚ ਕੋਈ ਅਜਿਹਾ ਫਾਰਮੂਲਾ ਹੈ ਵੀ ਜੇ ਮਾਈਨਿੰਗ ਹੋ ਜੇ ਤਾਂ ਫਿਰ ਹੜ੍ਹ ਆ ਜਾਂਦੇ ਨੇ, ਬਰਸਾਤਾਂ ਹੋ ਜਾਂਦੀਆਂ ਨੇ, ਤਾਂ ਫਿਰ ਸੌ ਸੌਦਾ ਹੀ ਸੌਖਾ ਵੀ ਜੇ ਬਰਸਾਤਾਂ ਦੀ ਲੋੜ ਆ ਤਾਂ ਫਿਰ ਮਾਈਨਿੰਗ ਕਰ ਲਓ। ਹੁਣ ਪਤਾ ਨਹੀਂ ਕਿਸ ਤਰ੍ਹਾਂ ਫਾਰਮੂਲਾ ਸਾਨੂੰ ਦੇ ਗਏ ਆ, ਪਰ ਸਾਨੂੰ ਬਹੁਤ ਉਮੀਦ ਸੀ ਉਹਨਾਂ ਤੋਂ, ਬਹੁਤ ਜ਼ਿਆਦਾ ਸਾਨੂੰ ਇਸ ਤਰ੍ਹਾਂ ਸੀ, ਇਸ ਕਰਕੇ ਸੀ ਕਿ ਉਹ ਸਟੇਟ 'ਚ ਰਹੇ ਆ। ਪਰ ਹੁਣ ਹੈੱਡ ਆ ਰਹੇ ਨੇ, ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਤੇ ਮੈਂ ਕਹਿਣਾ ਚਾਹੁੰਦਾ ਕਿ ਸਾਡਾ ਜੋ ਨੁਕਸਾਨ ਹੋਇਆ ਉਹ ਇਸ ਤਰ੍ਹਾਂ ਦਾ ਨੁਕਸਾਨ ਹੋਇਆ ਜਿਹਦੀ ਕਦੇ ਕਲਪਨਾ ਨਹੀਂ ਕੀਤੀ ਸੀ। ਹਰ ਸੈਕਟਰ ਦੇ ਵਿੱਚ, ਭਾਵੇਂ ਕ੍ਰੌਪ ਦੀ ਗੱਲ ਕਰ ਲਈਏ, ਚਾਰ ਲੱਖ ਏਕੜ ਦੇ ਕਰੀਬ ਫਸਲ ਤਬਾਹ ਹੋ ਗਈ ਤੇ ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਬੇਸ਼ੱਕ ਧੂਸੀ ਬੰਨ ਸਾਡੇ ਕਿਤੇ ਨਹੀਂ ਟੁੱਟੇ, ਸਭ ਕੁਝ ਠੀਕ ਰਿਹਾ ਤੇ ਪਾਣੀ ਓਵਰਫਲੋ ਹੋ ਗਿਆ, ਓਵਰਫਲੋ ਹੋ ਕਰਕੇ ਬੰਨ ਜਿਹੜੇ ਟੁੱਟ ਗਏ, ਸੋ ਉੱਥੇ ਵੱਡਾ ਨੁਕਸਾਨ ਹੋਇਆ। ਸਾਨੇ ਉਸ ਦੇ ਉੱਤੇ ਬਹੁਤ ਵੱਡਾ ਕੰਮ ਕਰਨਾ ਹੈ ਇਹ ਪਾਣੀ ਉਤਰਨ ਤੋਂ ਬਾਅਦ। ਤੇ ਮੰਡੀ ਬੋਰਡ ਦੇ ਉੱਥੇ ਵੱਡਾ ਨੁਕਸਾਨ ਹੋਇਆ ਤੇ ਸੜਕਾਂ ਨੇ ਜਿਹੜੀਆਂ ਸੜਕਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ ਤੇ ਸਕੂਲਾਂ ਦੀਆਂ, ਕਾਲਜਾਂ ਦੀਆਂ ਕਰੀਬ ਤੇਤੀ ਸੌ ਬਿਲਡਿੰਗ ਹੈ ਜਿਹੜੀ ਉਹ ਪ੍ਰਭਾਵਿਤ ਹੋਈ ਹੈ। ਤੇ ਇਸ ਤੋਂ ਇਲਾਵਾ ਬਿਜਲੀ ਦੇ ਹਜ਼ਾਰਾਂ ਖੰਭੇ ਗਿਰ ਗਏ, ਟਰਾਂਸਫਾਰਮਰ ਪਾਣੀ ਦੇ ਵਿੱਚ ਡੁੱਬ ਗਏ। ਸੋ ਬਹੁਤ ਵੱਡਾ ਇਹ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ। ਸੋ ਇਹ ਕਰੀਬ ਵੀਹ ਪੱਚੀ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ ਤੇ ਫੌਰੀ ਤੌਰ ਤੇ ਤੁਰੰਤ ਇਸ ਰਾਹਤ ਦੀ ਸਾਨੂੰ ਜ਼ਰੂਰਤ ਹੈ। ਤੇ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਵੱਲ ਬਕਾਇਆ ਹੈ, ਉਹ ਵੀ ਅਸੀਂ ਮੰਗ ਕਰਾਂਗੇ ਕਿ ਉਹਦੀ ਵੀ ਅਨਾਉਂਸਮੈਂਟ ਕਰਕੇ ਜਾਣ, ਬਲਕਿ ਪੈਸਾ ਰਿਲੀਜ਼ ਕਰਕੇ ਜਾਣ ਉਹ ਵੀ।
ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।